ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਤਹਿ ਦਿਲ ਤੋਂ ਤੁਹਾਡਾ ਸਾਰਿਆਂ ਦਾ ਸ਼ੁਕਰੀਆ, ਤੁਸੀਂ ਮੇਰੀਆਂ ਰੈਸਿਪੀਜ਼ ਨੂੰ ਬਹੁਤ ਪਿਆਰ ਦੇ ਰਹੇ ਹੋ। ਤੇ ਆਪਣੇ ਇਸ ਪਿਟਾਰੇ 'ਚੋਂ ਮੈਂ ਲੈ ਕੇ ਆਈ ਹਾਂ ਜੀ ਅੱਜ ਤੁਹਾਡੇ ਲਈ ਆਂਵਲੇ ਦੀ ਇੱਕ ਹੋਰ ਨਵੀਂ ਰੈਸਿਪੀ। ਨਾਲ ਮੈਂ ਪੀ ਰਹੀ ਹਾਂ ਜੀ ਆਂਵਲੇ ਦਾ ਜੂਸ, ਜਿਹਨੂੰ ਪੀਣ ਦੇ ਫਾਇਦੇ ਨੋਟ ਕਰੋ ਜਲਦੀ ਨਾਲ। ਜਿਨ੍ਹਾਂ ਦਾ ਪੇਟ ਸਾਫ਼ ਨਹੀਂ ਹੁੰਦਾ, ਉਹ ਸਾਫ਼ ਹੋਏਗਾ। ਜਿਨ੍ਹਾਂ ਦੀ ਇਮਿਊਨਿਟੀ ਘੱਟ ਹੈ, ਉਹ ਵਧੇਗੀ। ਖਾਂਸੀ ਜ਼ੁਕਾਮ ਲਈ ਰਾਮਬਾਣ ਇਲਾਜ ਹੈ। ਉਸ ਤੋਂ ਇਲਾਵਾ ਜਿਨ੍ਹਾਂ ਲੋਕਾਂ ਨੂੰ ਗੈਸ, ਐਸਿਡਿਟੀ ਦੀ ਪ੍ਰੋਬਲਮ ਰਹਿੰਦੀ ਹੈ, ਉਸ ਤੋਂ ਇਲਾਵਾ ਜਿਨ੍ਹਾਂ ਨੂੰ ਭੁੱਖ ਨਹੀਂ ਲੱਗਦੀ, ਤੇ ਇਹ ਜੂਸ ਉਦੋਂ ਵੀ ਹੈਲਪ ਕਰਦਾ ਹੈ। ਤੇ ਆਓ ਸਾਰੇ ਦੇਖੀਏ ਆਪਾਂ ਕੀਤਾ ਕੀ। ਆਂਵਲਿਆਂ ਨੂੰ ਚੰਗੀ ਤਰ੍ਹਾਂ ਧੋ ਸਵਾਰ ਲਿਆ, ਕਿਸੇ ਇੱਕ ਖੁੱਲੇ ਬਰਤਨ 'ਚ ਮੈਂ ਪਾ ਲਿਆ। ਉਸ ਤੋਂ ਬਾਅਦ ਅੰਦਾਜ਼ੇ ਦੇ ਨਾਲ ਤੁਸੀਂ ਪਾਣੀ ਪਾਣਾ ਹੈ। ਇਹਦੇ 'ਚ ਕੋਈ ਰਾਕੇਟ ਸਾਇੰਸ ਨਹੀਂ ਹੈ। ਜਿੰਨਾ ਤੁਹਾਨੂੰ ਜੂਸ ਸਟੋਰ ਕਰਨਾ ਹੈ, ਤੁਸੀਂ ਓਨਾ ਪਾਣੀ ਪਾ ਸਕਦੇ ਹੋ। ਬਸ ਧਿਆਨ ਇਸ ਗੱਲ ਦਾ ਰੱਖਣਾ ਹੈ ਕਿ ਆਂਵਲਿਆਂ ਨੂੰ ਓਵਰ ਕੁੱਕ ਨਹੀਂ ਕਰਨਾ, ਬਸ ਪਕਾ ਲੈਣਾ ਹੈ ਤਾਂ ਜੋ ਇਹਨਾਂ ਦੀਆਂ ਕਲੀਆਂ ਆਪਸ 'ਚ ਅਲੱਗ ਹੋ ਜਾਣ, ਜਿਵੇਂ ਮੈਂ ਤੁਹਾਨੂੰ ਹੁਣੇ ਦਿਖਾਇਆ। ਵੱਡੀ ਸਾਰੀ ਜਾਲੀ ਦੇ ਉੱਤੇ ਪਾਇਆ ਜੀ ਆਂਵਲਿਆਂ ਨੂੰ। ਉਸ ਤੋਂ ਬਾਅਦ ਨੀਚੇ ਮੈਂ ਪਤੀਲਾ ਰੱਖ ਲਿਆ ਸੀਗਾ। ਜਦੋਂ ਸਾਰਾ ਦਾ ਸਾਰਾ ਪਾਣੀ ਅਲੱਗ ਹੋ ਗਿਆ ਔਰ ਠੰਡਾ ਹੋ ਗਿਆ, ਆਪਾਂ ਇਹਨਾਂ ਨੂੰ ਕੱਚ ਦੀਆਂ ਬੋਤਲਾਂ 'ਚ ਪਾ ਕੇ ਸਟੋਰ ਕਰ ਲੈਣਾ। ਕੋਈ ਐਕਸਟਰਾ ਚੀਜ਼ ਨਹੀਂ ਪਾਣੀ, ਸਿਰਫ ਉਬਲਿਆ ਹੋਇਆ ਪਾਣੀ ਹੀ ਆਂਵਲੇ ਦਾ ਜੂਸ ਹੈ। ਇਹ ਅੱਛੇ ਵਾਲਾ ਇੱਕ ਕਨਸੈਂਟਰੇਟ ਤਿਆਰ ਹੋ ਗਿਆ। ਜਦੋਂ ਵੀ ਤੁਸੀਂ ਯੂਜ਼ ਕਰਨਾ, ਇਹਦਾ ਇੱਕ ਢੱਕਣ ਕੱਢਣਾ ਹੈ ਤੇ ਤੁਸੀਂ ਆਂਵਲੇ ਦੇ ਜੂਸ ਨੂੰ ਪਾਣੀ ਦੇ ਵਿੱਚ, ਗਰਮ ਪਾਣੀ ਦੇ ਵਿੱਚ ਪਾ ਕੇ ਐਜ਼ ਅ ਹੌਟ ਟੀ ਪੀ ਸਕਦੇ ਹੋ। ਕੋਈ ਕਿਸੇ ਤਰ੍ਹਾਂ ਦਾ ਪ੍ਰੀਜ਼ਰਵੇਟਿਵ ਨਹੀਂ ਪੈਣਾ। ਕਾਰਨ ਕੀ ਹੈ? ਆਂਵਲੇ ਆਪਣੇ ਆਪ 'ਚ ਹੀ ਬੜੇ ਖੱਟੇ ਹੁੰਦੇ ਨੇ ਔਰ ਇਹ ਜੂਸ ਵੀ ਕਾਫੀ ਤੁਹਾਨੂੰ ਖੱਟਾ ਲੱਗੇਗਾ। ਜੇ ਤੁਸੀਂ ਚਾਹੋ ਤਾਂ ਇਹਨੂੰ ਸਬਸਾਈਡ ਕਰਨ ਲਈ ਤੁਸੀਂ ਹਲਕਾ ਜਿਹਾ ਸ਼ਹਿਦ ਤੇ ਨਮਕ ਪਾ ਸਕਦੇ ਹੋ। ਇਹ ਬਣ ਜਾਂਦੀ ਹੈ ਜੀ ਦੁਨੀਆ ਦੀ ਸਭ ਤੋਂ ਬੈਸਟ ਸਲਿਮਿੰਗ ਟੀ। ਸਵੇਰੇ ਉੱਠਦੇ ਸਾਰ ਇਸ ਟੀ ਦਾ, ਆਂਵਲਾ ਟੀ ਦਾ ਅਗਰ ਤੁਸੀਂ ਇੱਕ ਗਲਾਸ ਪੀ ਲੈਂਦੇ ਹੋ ਨਾ, ਤੇ ਤੁਸੀਂ ਸੌ ਬਿਮਾਰੀਆਂ ਨੂੰ ਆਪਣੇ ਤੋਂ ਦੂਰ ਕਰ ਲੈਂਦੇ ਹੋ। ਚਲੋ ਚਲੀਏ ਜੀ, ਆਪਾਂ ਆਂਵਲਿਆਂ ਦੀਆਂ ਸਾਰੀਆਂ ਕਲੀਆਂ ਨੂੰ ਖੋਲ ਕੇ ਰੱਖ ਲੈਂਦੇ ਹਾਂ। ਤੇ ਦੂਜੇ ਪਾਸੇ ਪਾਇਆ ਜੀ ਮੈਂ ਸਰੋਂ ਦਾ ਤੇਲ ਕੜਾਈ ਦੇ ਵਿੱਚ, ਚੰਗੀ ਤਰ੍ਹਾਂ ਸਾੜ ਲੈਣਾ। ਸਾੜਨ ਤੋਂ ਬਾਅਦ ਆਪਾਂ ਐਸੇ ਆਂਵਲਿਆਂ ਨੂੰ ਚੰਗੀ ਤਰ੍ਹਾਂ ਇਹਦੇ 'ਚ ਤਲ ਲੈਣਾ ਹੈ। ਬਿਲਕੁਲ ਠੀਕ ਸੁਣਿਆ ਤੁਸੀਂ, ਤਲ ਲੈਣਾ। ਬਸ ਧਿਆਨ ਇਹ ਰੱਖਣਾ ਹੈ ਕਿ ਆਂਵਲਿਆਂ ਦੇ ਵਿੱਚ ਪਾਣੀ ਜ਼ਿਆਦਾ ਨਾ ਰਹੇ, ਨਹੀਂ ਤੇ ਛਿੱਟੇ ਪੈਣਗੇ। ਉਸ ਇੱਕ ਪਲੇਟ 'ਚ ਅੱਧਾ ਚਮਚ ਹਿੰਗ, ਇੱਕ ਵੱਡਾ ਚਮਚ ਮੈਂ ਲਏ ਜੀ ਮੇਥਰੇ, ਦੋ ਵੱਡੇ ਚਮਚ ਲਏ ਮੈਂ ਸੌਂਫ ਦੇ, ਇੱਕ ਚਮਚ ਲਏ ਕਲੌਂਜੀ, ਥੋੜ੍ਹੀ ਜਿਹੀ ਹਲਦੀ, ਇੱਕ ਚਮਚ ਲਿਆ ਜੀ ਮੈਂ ਦੇਗੀ ਮਿਰਚ ਦਾ ਤੇ ਦੋ ਵੱਡੇ ਚਮਚ ਲਏ ਮੈਂ ਲੂਣ ਦੇ, ਇੱਕ ਚਮਚ ਲਿਆ ਮੈਂ ਕਾਲਾ ਲੂਣ। ਆਂਵਲਿਆਂ ਨੂੰ ਅਸੀਂ ਪੰਜ ਤੋਂ ਸੱਤ ਮਿੰਟ ਲਈ ਚੰਗੀ ਤਰ੍ਹਾਂ ਫਰਾਈ ਕਰਨਾ ਹੈ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਜੀ ਇੱਕ ਅਲੱਗ ਬਰਤਨ ਦੇ ਵਿੱਚ ਕੱਢ ਕੇ ਰੱਖਦੇ ਰਹਿਣਾ ਹੈ। ਆਂਵਲਾ ਖਾਣਾ ਬਹੁਤ ਅੱਛਾ ਹੁੰਦਾ ਹੈ ਸਰਦੀਆਂ ਦੇ ਵਿੱਚ, ਚਾਹੇ ਤੁਸੀਂ ਅਚਾਰ 'ਚ ਖਾਓ, ਮੁਰੱਬਾ ਖਾਓ ਜਾਂ ਤੁਸੀਂ ਆਂਵਲੇ ਦਾ ਜੂਸ ਪੀਓ, ਆਂਵਲਾ ਬਹੁਤ ਅੱਛਾ ਹੈ। ਆਪਣੀ ਅੱਖਾਂ ਦੀ ਰੋਸ਼ਨੀ ਨੂੰ ਵੀ ਵਧਾਉਂਦਾ ਹੈ ਆਂਵਲਾ।
ਫਲੇਮ ਮੈਂ ਬੰਦ ਕਰਤੀ ਹੈ ਤੇ ਉਸੇ ਗਰਮ ਤੇਲ ਦੇ ਵਿੱਚ ਮੈਂ ਸਾਰੇ ਦੇ ਸਾਰੇ ਮਸਾਲੇ ਪਾ ਲਏ ਹੈ। ਮਸਾਲੇ ਤਾਂ ਪਾਏ ਕਿ ਮਸਾਲੇ ਚੰਗੀ ਤਰ੍ਹਾਂ ਪੱਕ ਜਾਣ, ਕੋਈ ਵੀ ਮਸਾਲਾ ਕੱਚਾ ਨਾ ਰਹੇ, ਕਿਉਂਕਿ ਇਹ ਆਂਵਲੇ ਦਾ ਅਚਾਰ ਤੁਸੀਂ ਹੁਣ ਬਣਾਇਆ ਤੇ ਹੁਣੇ ਹੀ ਖਾ ਸਕਦੇ ਹੋ। ਇਸ ਤੋਂ ਬਾਅਦ ਜੀ ਮੈਂ ਵਾਪਿਸ ਇਹਨਾਂ ਔਲਿਆਂ ਨੂੰ ਐਸੇ ਮਸਾਲਿਆਂ ਦੇ ਵਿੱਚ ਪਾਤਾ। ਗੈਸ ਬਿਲਕੁਲ ਬੰਦ ਹੈ ਤੇ ਆਪਾਂ ਜੀ ਇਹਨਾਂ ਨੂੰ ਚੰਗੀ ਤਰ੍ਹਾਂ ਮਿਲਾ ਲੈਣਾ ਹੈ। ਬਸ ਇਹਨਾਂ ਨੂੰ ਮਿਲਾਣਾ ਹੀ ਹੈ। ਆਂਵਲੇ ਪਾਉਣ ਤੋਂ ਬਾਅਦ, ਮਸਾਲੇ ਪਾਉਣ ਤੋਂ ਬਾਅਦ ਆਪਾਂ ਗੈਸ ਨੂੰ ਚਲਾਇਆ ਨਹੀਂ। ਤੇ ਹੁਣ ਆਪਾਂ ਆਂਵਲਿਆਂ ਨੂੰ ਠੰਡੇ ਕਰਨ ਲਈ ਰੱਖ ਦੇਣਾ ਹੈ। ਔਰ ਇੱਕ ਗੱਲ ਦਾ ਖਾਸ ਧਿਆਨ ਰੱਖਣਾ ਹੈ, ਠੰਡੇ ਕਰਨ ਟਾਈਮ ਇਹਨਾਂ ਦੇ ਉੱਤੇ ਪਲੇਟ ਨਹੀਂ ਦੇਣੀ, ਆਪਾਂ ਜਾਲੀ ਦੇਣੀ ਹੈ ਜਾਂ ਫਿਰ ਇਹਨਾਂ ਨੂੰ ਇਸ ਤਰ੍ਹਾਂ ਹੀ ਕੱਪੜਾ ਪਾ ਕੇ ਛੱਡ ਦਿਓ। ਠੰਡਾ ਹੋਣ ਤੋਂ ਬਾਅਦ ਅਸੀਂ ਜੀ ਕਿਸੇ ਕੱਚ ਦੀ ਬਰਨੀ ਦੇ ਵਿੱਚ ਇਹ ਸਾਰਾ ਦਾ ਸਾਰਾ ਅਚਾਰ ਪਾ ਕੇ ਸੰਭਾਲ ਲੈਣਾ ਹੈ। ਔਰ ਇਹ ਅਚਾਰ ਨੂੰ ਅਸੀਂ ਫਰਿੱਜ ਵਿੱਚ ਰੱਖਣਾ ਹੈ, ਬਾਹਰ ਨਹੀਂ ਰੱਖਣਾ। ਇੱਕ ਅੱਧਾ ਦਿਨ ਤੁਸੀਂ ਬਾਹਰ ਕਿਸੇ ਵੀ ਆਂਵਲੇ ਦੇ ਅਚਾਰ ਨੂੰ ਰੱਖ ਸਕਦੇ ਹੋ, ਬਾਅਦ ਵਿੱਚ ਕੋਸ਼ਿਸ਼ ਕਰੋ ਆਂਵਲੇ ਦਾ ਅਚਾਰ ਤੁਸੀਂ ਫਰਿੱਜ ਦੇ ਵਿੱਚ ਹੀ ਰੱਖੋ, ਉਹਦੇ ਨਾਲ ਇਹ ਲੰਬਾ ਚੱਲਦਾ ਹੈ। ਤੇ ਜੇ ਅੱਜ ਦੀ ਰੈਸਿਪੀ ਤੁਹਾਨੂੰ ਪਸੰਦ ਆ ਗਈ ਹੈ ਨਾ, ਖੂਬ ਸਾਰਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਔਰ ਦੇਖਦੇ ਰਹੋ Super Moms Recipes.